ਇੱਕੀ ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਤਰੀਕ ਹੈਗੀ ਇੱਕੀ ਮਾਰਚ। ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ? ਮੌਸਮ ਦੇ ਵਿੱਚ ਕੁਝ ਵੀ ਤਬਦੀਲ ਨਹੀਂ ਹੋ ਰਿਹਾ ਹੈ, ਜਿਵੇਂ ਕੱਲ੍ਹ ਬਣਿਆ ਹੋਇਆ ਸੀਗਾ ਉਸੇ ਤਰ੍ਹਾਂ ਹੀ ਰਹੇਗਾ। ਸਵੇਰ ਵੇਲੇ ਮੌਸਮ ਸਾਫ਼ ਰਹੇਗਾ, ਧੁੱਪ ਸਾਰੇ ਹੀ ਖੇਤਰਾਂ ਦੇ ਵਿੱਚ ਨਿਕਲੀ ਰਹੇਗੀ। ਇਸ ਤੋਂ ਇਲਾਵਾ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਵੇਗੀ। ਹਵਾ ਦੇ ਵਿੱਚ ਰਵਾਨਗੀ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਟੈਂਪਰੇਚਰ ਦੀ ਗੱਲ ਕਰੀਏ ਤਾਂ ਸਵੇਰ ਵੇਲੇ ਚੌਦਾਂ ਪੰਦਰਾਂ ਡਿਗਰੀ ਦੇ ਆਸ-ਪਾਸ ਲਗਾਤਾਰ ਟੈਂਪਰੇਚਰ ਪੁੱਜ ਰਿਹਾ ਹੈ ਅਤੇ ਦਿਨ ਦਾ ਟੈਂਪਰੇਚਰ ਵੀ ਤੀਹ ਡਿਗਰੀ ਦੇ ਆਸ-ਪਾਸ ਲਗਾਤਾਰ ਉੱਥੇ ਅਜੇ ਬਣਿਆ ਹੋਇਆ ਹੈ। ਇਸ ਵਿੱਚ ਵੀ ਕੁਝ ਖਾਸ ਤਬਦੀਲੀ ਨਹੀਂ ਆ ਰਹੀ, ਪਰ ਆਉਣ ਵਾਲੇ ਦਿਨ ਇਸ ਤੋਂ ਵੀ ਜ਼ਿਆਦਾ ਗਰਮ ਹੁੰਦੇ ਹੋਏ ਦਿਖਾਈ ਦੇਣਗੇ, ਕਿਉਂਕਿ ਕੋਈ ਵੀ ਮੀਂਹ ਦਾ ਸਿਸਟਮ ਜਾਂ ਕੋਈ ਹਲਕਾ ਫੁਲਕਾ ਪੱਛਮੀ ਸਿਸਟਮ ਆਉਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਰਹੇਗਾ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਦੇ ਇਲਾਕਿਆਂ ਦਾ ਮੌਸਮ ਵੀ ਲਗਾਤਾਰ ਸਾਫ਼ ਬਣਿਆ ਹੋਇਆ ਹੈ। ਕਿਸੇ ਪ੍ਰਕਾਰ ਦੀ ਹਲਚਲ ਉਹਨਾਂ ਖੇਤਰਾਂ ਦੇ ਵਿੱਚ ਵੀ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਪਹਾੜੀ ਇਲਾਕਿਆਂ ਦੇ ਵਿੱਚ ਹਲਕੇ ਫੁਲਕੇ ਸਿਸਟਮ ਜਾਂ ਹਲਕੀ ਫੁਲਕੀ ਮੀਂਹ ਦਾ ਦੌਰ ਲਗਾਤਾਰ ਦੇਖਿਆ ਜਾ ਰਿਹਾ ਹੈ। ਉੱਥੇ ਅਗਲੇ ਇੱਕ ਦੋ ਦਿਨ ਵੀ ਹਲਕਾ ਫੁਲਕਾ ਮੀਂਹ ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਉੱਥੇ ਵੀ ਸਾਫ਼ ਹੀ ਰਹਿੰਦਾ ਜਾਪ ਰਿਹਾ ਹੈ।